ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਸਮਾਗਮ ਕਰਵਾਏ ਜਾ ਰਹੇ ਨੇ, ਜਿੱਥੇ ਬਾਬਾ ਹਰਨਾਮ ਸਿੰਘ ਖਾਲਸਾ ਜੀ ਅਤੇ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਦੀ ਅਗਵਾਈ ਹੇਠ ਮਹਾਰਾਸ਼ਟਰ ਸਰਕਾਰ ਵੱਲੋਂ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨੰਦੇੜ ਸਾਹਿਬ ਵਿਖੇ 350 ਸਾਲਾਂ ਸ਼ਤਾਬਦੀ ਮਨਾਈ ਜਾ ਰਹੀ ਹੈ। ਇਸ ਮੌਕੇ ਸੰਤ ਬਾਬਾ ਬੰਤਾ ਸਿੰਘ ਜੀ ਵੱਲੋਂ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੁੜਨ ਦਾ ਸੁਨੇਹਾ ਦਿੱਤਾ ਗਿਆ।
ਗੁਰ ਪੂਰਨ ਨਾਰਾਇਣ ਹੈ, ਗੁਰ ਦਇਆਲ ਸਮਰੱਥ ਗੁਰ, ਗੁਰ ਨਾਨਕ ਪਤਤ ਉਧਾਰਨ ਹੈ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਚਾਦਰ ਭੇ ਹਿੰਦਵਾਨ ਕੀ, ਬਾਦਰ ਅਨੰਦ ਉਦੋਤ। ਤੇਗ ਬਹਾਦਰ ਗੁਰ ਨਮੋ, ਸਿਮਰੈ ਹਾਦਰ ਹੋਤ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਮੈਦਾਨ ਵਾਗਾਲਾ ਨੰਦੇੜ ਮਹਾਰਾਸ਼ਟਰਾ ਸ੍ਰੀ ਹਜੂਰ ਸਾਹਿਬ ਵਿਖੇ ਪਰਮੇਸ਼ਵਰ ਦੇ ਨੌਵੇਂ ਸਰਗੁਣ ਸਰੂਪ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਇਹ ਦੋ ਰੋਜ਼ਾ ਮਹਾਨ ਗੁਰਮਤਿ ਸਮਾਗਮ ਗਵਰਨਮੈਂਟ ਆਫ ਮਹਾਰਾਸ਼ਟਰਾ ਵੱਲੋਂ ਦਮਦਮੀ ਟਕਸਾਲ ਦੇ 16ਵੇਂ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਪ੍ਰੇਰਨਾ ਸਦਕਾ ਸ੍ਰੀ ਹਜੂਰ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਹੁਣਾਂ ਦੇ ਸਹਿਯੋਗ ਸਦਕਾ ਮਨਾਏ ਜਾ ਰਹੇ ਨੇ। ਆਓ ਆਪਣੇ ਸਮੇਂ ਨੂੰ, ਜੀਵਨ ਨੂੰ ਸਫਲਾ ਕਰਨ ਦੇ ਲਈ ਗੁਰਬਾਣੀ ਦੀ ਰੌਸ਼ਨੀ ਵਿੱਚ ਗੁਰ ਇਤਿਹਾਸ ਦੇ ਨਾਲ ਜੁੜੋ। ਗੁਰਬਾਣੀ ਦਾ ਫਰਮਾਨ ਹੈ, ਮੀਤ ਸਖੇ ਕੇਤੇ ਜਗ ਮਾਹੀ, ਬਿਨ ਗੁਰ ਪਰਮੇਸ਼ਰ ਕੋਈ ਨਾਹੀ। ਦੁਨੀਆ ਦੇ ਵਿੱਚ ਬਹੁਤ ਸੱਜਣ ਮਿੱਤਰ ਹੁੰਦੇ ਨੇ ਜੋ ਦਾਅਵਾ ਕਰਦੇ ਨੇ ਔਖੇ ਵੇਲੇ ਬਾਂਹ ਫੜਾਂਗੇ। ਯਾਦ ਰੱਖਿਓ, ਮੱਖੀਆਂ ਓਨਾ ਚਿਰ ਮੰਡਰਾਉਂਦੀਆਂ ਨੇ ਜਿੰਨਾ ਚਿਰ ਮਿੱਠਾ ਹੋਵੇ। ਮਿੱਠਾ ਮੁੱਕ ਜਾਵੇ ਤੇ ਮੱਖੀਆਂ ਉੱਡ ਜਾਂਦੀਆਂ ਨੇ। ਇਹ ਸੱਜਣ ਮਿੱਤਰ ਓਨਾ ਚਿਰ ਸਾਂਝ ਰੱਖਦੇ ਨੇ ਜਿੰਨਾ ਚਿਰ ਇਹਨਾਂ ਦੀਆਂ ਲੋੜਾਂ ਪੂਰੀਆਂ ਕਰੋਗੇ। ਜੇਬ ਵਿੱਚ ਚਾਰ ਤੁਹਾਡੇ ਪੈਸੇ ਨੇ, ਪੈਸਾ ਮੁੱਕ ਗਿਆ ਤੇ ਸਭ ਦੌੜ ਜਾਂਦੇ ਨੇ। ਗੁਰੂ ਪਰਮੇਸ਼ਰ ਐਸਾ ਮੀਤ ਹੈ ਜੋ ਰੋਗ ਸੋਗ ਵਿੱਚ ਵੀ ਬਾਂਹ ਫੜਦਾ ਹੈ, ਔਖੀ ਘੜੀ ਵਿੱਚ ਵੀ ਬਾਂਹ ਫੜਦਾ ਹੈ। ਗੁਰ ਕੀ ਸੇਵਾ ਮੁਕਤ ਪਰਾਇਣ, ਅਨ ਦਿਨ ਕੀਰਤਨ ਕੀਨਾ ਹੈ। ਗੁਰੂ ਪਰਮੇਸ਼ਰ ਦੀ ਜਿਹੜਾ ਸੇਵਾ ਕਰੇਗਾ, he will be liberated. ਰੋਗਾਂ ਤੋਂ, ਸੋਗਾਂ ਤੋਂ, 84 ਲੱਖ ਜੂਨਾਂ ਤੋਂ ਨਜਾਤ ਹਾਸਲ ਕਰੇਗਾ। ਪ੍ਰਤੱਖ ਪੈਰਾਂ ਦੀਆਂ ਬੇੜੀਆਂ ਤੋਂ ਮੁਕਤ ਹੋਵੇਗਾ। ਐਸੀ ਹਸਤੀ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ।
1678 ਬਿਕਰਮੀ ਵਿਸਾਖ ਵਦੀ ਪੰਚਮੀ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਾਤਾ ਨਾਨਕੀ ਜੀ ਦੇ ਗ੍ਰਹਿ ਵਿਖੇ ਗੁਰੂ ਕੇ ਮਹਿਲ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹੈ। ਭਾਰਤ ਵਰਸ਼ ਦੇ ਹਾਲਾਤ ਵੇਖੀਏ, ਸਮਾਂ ਐਸਾ ਆਇਆ ਔਰੰਗਜ਼ੇਬ ਦਿੱਲੀ ਦਾ ਬਾਦਸ਼ਾਹ ਬਣਿਆ। ਜਿਵੇਂ ਹਰ ਮੁਸਲਮਾਨ ਦੀ ਇੱਛਾ ਹੁੰਦੀ ਹੈ ਕਾਬੇ ਦੀ ਜ਼ਿਆਰਤ ਨੂੰ ਜਾਵੇ, ਔਰੰਗਜ਼ੇਬ ਦੀ ਇੱਛਾ ਸੀ ਕੁਝ ਤੋਹਫੇ ਭੇਜੇ ਗਏ ਨੇ ਕਾਬੇ ਦੇ ਖਲੀਫਾ ਦੇ ਲਈ। ਇੱਕ ਬਹੁਤ ਵੱਡੀ ਅੰਪਾਇਰ ਹੋਈ ਹੈ ਆਟੋਮਨ ਅੰਪਾਇਰ, ਉਸਮਾਨੀ ਖਿਲਾਫਤ। ਉਹਦਾ ਬਾਦਸ਼ਾਹ ਸੀ ਉਸ ਵਕਤ ਮਹਿਮਦ ਫੋਰਥ। ਮੱਕਾ ਮਦੀਨਾ ਇਹਦੇ ਰਾਜ ਦੇ ਦਾਇਰੇ ਵਿੱਚ ਸੀ, ਇਹੀ ਮੱਕੇ ਦਾ ਖਲੀਫਾ ਸੀ। ਇਹਨੇ ਔਰੰਗਜ਼ੇਬ ਦੇ ਤੋਹਫੇ ਪ੍ਰਵਾਨ ਨਹੀਂ ਕੀਤੇ ਔਰ ਇਹ ਆਖਿਆ ਗਿਆ ਵੀ ਔਰੰਗਜ਼ੇਬ ਤੂੰ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਕਾਇਮ ਨਹੀਂ ਕਰ ਸਕਿਆ, ਤੇਰੇ ਤੋਹਫੇ ਕਬੂਲ ਨਹੀਂ। ਔਰੰਗਜ਼ੇਬ ਨੇ ਵਾਅਦਾ ਕੀਤਾ ਸੀ ਵੀ ਮੈਂ ਦਾਰੁਲ ਇਸਲਾਮ ਕਾਇਮ ਕਰਾਂਗਾ, ਫਿਰ ਇਹਦੇ ਤੋਹਫੇ ਕਬੂਲ ਹੋਏ ਸਨ। ਹੁਣ ਇਹ ਦਾਰੁਲ ਹਰਬ, ਦਾਰੁਲ ਇਸਲਾਮ, ਦਾਰੁਲ ਸੁਲਹ ਇਹ ਹੈ ਕੀ? ਇਸਲਾਮ ਜਗਤ ਨੇ ਦੁਨੀਆ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਹੈ। ਪਹਿਲਾ ਹੈ ਦਾਰੁਲ ਹਰਬ, house of war, abode of war, ਜਿੱਥੇ ਇਸਲਾਮ ਦਾ ਰਾਜ ਨਹੀਂ ਹੈ, ਮੁਸਲਿਮ ਸੁਰੱਖਿਅਤ ਨਹੀਂ, ਮੁਸਲਮਾਨਾਂ ਦੀ ਪ੍ਰੈਕਟਿਸ ਜਿੱਥੇ ਲਾਗੂ ਨਹੀਂ, ਜੇ ਰਾਜ ਹੋ ਵੀ ਗਿਆ ਇੰਨੀ ਤਾਕਤ ਨਹੀਂ ਫੜੀ ਵੀ ਕੇਵਲ ਉਹਨਾਂ ਦੇ ਧਰਮ ਦੀ ਮਰਿਆਦਾ ਲਾਗੂ ਹੋਵੇ। ਦੂਸਰਾ ਹੈ ਦਾਰੁਲ ਇਸਲਾਮ, house of Islam, abode of Islam, ਜਿੱਥੇ ਰਾਜ ਇਸਲਾਮ ਦਾ, ਮਰਿਆਦਾ ਵੀ ਇਸਲਾਮ ਦੀ ਲਾਗੂ ਹੈ, ਇਸਲਾਮਿਕ ਲਾਅ ਜਿੱਥੇ ਚੱਲਦਾ, ਹੋਰ ਕਿਸੇ ਧਰਮ ਦੀ ਧਾਰਮਿਕ ਪ੍ਰੈਕਟਿਸ ਨਾ ਕਰਨ ਦਿੱਤੀ ਜਾਵੇ। ਇੱਕ ਹੈ ਦਾਰੁਲ ਸੁਲਹ, ਅਬੋਰਡ ਆਫ ਟਰੀਟੀ, ਜਿੱਥੇ ਰਾਜ ਨਹੀਂ ਹੈ ਇਸਲਾਮ ਦਾ ਪਰ ਸੁਲਹ ਹੈ ਇਸਲਾਮ ਦੀ, ਜਿੱਥੇ ਉਹਨਾਂ ਦਾ ਧਰਮ ਸੁਰੱਖਿਅਤ ਹੈ।
ਤੋ ਔਰੰਗਜ਼ੇਬ ਨੇ ਵਾਅਦਾ ਕੀਤਾ ਸੀ, ਮੈਂ ਦਾਰੁਲ ਇਸਲਾਮ ਕਾਇਮ ਕਰਾਂਗਾ, ਹਿੰਦੁਸਤਾਨ ਵਿੱਚ ਕੋਈ ਦੂਸਰਾ ਧਰਮ ਜ਼ਿੰਦਾ ਨਹੀਂ ਛੱਡਾਂਗਾ, ਕੇਵਲ ਮੁਸਲਮਾਨ ਰਵੇਗਾ। ਇਹ ਕਾਰਨ ਬਣਿਆ ਜੇ ਭਾਰਤ ਵਿੱਚ ਹਿੰਦੂਆਂ ਦੇ ਲਹੂ ਡੁੱਲਣ ਦਾ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਸਗਰੇ ਨਰ ਮੈਂ ਤੁਰਕ ਬਨਾਵੂੰ, ਬਹੁਰ ਸ਼ਰ੍ਹਾ ਮਹਿ ਭਲੇ ਚਲਾਵੂੰ। ਮੈਂ ਆਂਦਾ ਭਾਰਤ ਦੇ ਵਿੱਚ ਸ਼ਰ੍ਹਾ ਦੇ ਅਧੀਨ ਦੁਨੀਆ ਨੂੰ ਲੈ ਆਵਾਂਗਾ, ਇੱਥੇ ਸਾਰੇ ਤੁਰਕ ਕਰ ਦਵਾਂਗਾ। ਉਹਦੇ ਦਾਅਵੇ ਫੋਕੇ ਨਹੀਂ ਸਨ, ਬਹੁਤ ਜ਼ਾਲਮ ਕਿਸਮ ਦਾ ਇਨਸਾਨ ਸੀ। ਸਾਰੇ ਪਰਿਵਾਰ ਦਾ ਕਾਤਲ ਸੀ। ਦਿੱਲੀ ਦੇ ਤਖਤ ਤੇ ਟਿਕੇ ਰਹਿਣ ਲਈ ਕਈ ਉਹਨੇ ਜ਼ੁਲਮ ਢਾਏ। ਇੱਕ ਇੰਗਲਿਸ਼ ਦਾ ਵਿਦਵਾਨ ਲਿਖਦਾ ਹੈ, Aurangzeb secretly arranged to poison his sister, causing her a painful death. ਆਪਣੀ ਭੈਣ ਰੌਸ਼ਨ ਆਰਾ ਨੂੰ ਸਲੋ ਪੁਆਇਜ਼ਨ ਦਵਾ ਕੇ, ਖਾਣੇ 'ਚ ਜ਼ਹਿਰ ਦਵਾ ਕੇ ਇਹਨੇ ਮਾਰਿਆ ਸੀ ਵੀ ਕਿਤੇ ਵਿਆਹ ਦਿੱਤੀ, ਜਵਾਈ ਭਾਈ ਆ ਕੇ ਮੇਰੇ ਤਖਤ ਨੂੰ ਮੱਲਣ ਨਾ ਬਹਿ ਜਾਵੇ। ਤਿੰਨ ਭਰਾ ਔਰੰਗਜ਼ੇਬ ਨੇ ਕਤਲ ਕਰਵਾਏ, ਦਾਰਾ ਸ਼ਿਕੋਹ, ਸ਼ਾਹ ਸੁਜ਼ਾ, ਮੁਰਾਦ ਬਖਸ਼। ਇੱਕ ਆਪਣਾ ਭਤੀਜਾ ਸੁਲੇਮਾਨ ਸ਼ਿਕੋਹ ਇਸਨੇ ਕਤਲ ਕਰਵਾਇਆ। ਆਪਣੇ ਬਾਪ ਸ਼ਾਹਜਹਾਨ ਨੂੰ ਕੈਦ ਵਿੱਚ ਰੱਖਿਆ ਤੇ ਪਾਣੀ ਦਾ ਅੱਧਾ ਪਿਆਲਾ ਰੋਜ਼ ਪਿਆਸ ਬੁਝਾਉਣ ਲਈ ਦਿੰਦਾ ਹੈ। ਭੁੱਖਾ ਪਿਆਸਾ ਬਾਪ ਨੂੰ ਰੱਖਦਾ ਕੈਦ ਵਿੱਚ। ਸ਼ਾਹਜਹਾਨ ਸ਼ਾਇਰੀ ਜਾਣਦਾ ਸੀ। ਇੱਕ ਦਿਨ ਪਾਣੀ ਦੇ ਵਿੱਚ ਰੰਗ ਪਾਇਆ, ਸ਼ਾਹੀ ਤਿਆਰ ਕੀਤੀ, ਕਲਮ ਦੇ ਨਾਲ ਫਿਕਰਾ ਲਿਖਦਾ ਹੈ। ਪਿਆਸ ਲੱਗੀ, ਪਾਣੀ ਹੈ ਨਹੀਂ। ਸਿਪਾਹੀਆਂ ਤੋਂ ਮੰਗਿਆ, ਉਹਨਾਂ ਦਿੱਤਾ ਨਹੀਂ। ਔਰੰਗਜ਼ੇਬ ਤੱਕ ਕਹਿੰਦਾ, ਮੇਰੀ ਪੁਕਾਰ ਪਹੁੰਚਾ ਦਿਓ। ਔਰੰਗਜ਼ੇਬ ਕੈਦ ਦੇ ਵਿੱਚ ਆਪਣੇ ਬਾਪ ਨੂੰ ਮਿਲਣ ਆਇਆ ਤੇ ਪੁੱਛਦਾ ਹੈ, ਪਿਤਾ ਜੀ ਕੀ ਗੱਲ ਹੈ? ਸ਼ਾਹਜਹਾਨ ਕਹਿੰਦਾ, ਮੈਨੂੰ ਪਾਣੀ ਚਾਹੀਦਾ ਹੈ। ਤੇ ਔਰੰਗਜ਼ੇਬ ਦਾ ਜਵਾਬ ਸੀ, ਪਿਤਾ ਜੀ ਪਾਣੀ ਦਾ ਤੇ ਅੱਧਾ ਪਿਆਲਾ ਹੀ ਮਿਲਣਾ ਪੂਰੇ ਦਿਨ ਵਿੱਚ, ਵਰਤੋਂ ਮਰਜ਼ੀ ਦੀ ਕਰ ਲਵੋ, ਜਾਂ ਸ਼ਾਹੀ ਬਣਾ ਕੇ ਕਵਿਤਾ ਲਿਖ ਲਓ, ਫਿਕਰੇ ਲਿਖ ਲਓ ਤੇ ਜਾਂ ਪੀ ਕੇ ਪਿਆਸ ਬੁਝਾ ਲਓ। ਏਡਾ ਨਿਰਦਈ ਬੰਦਾ ਸੀ, ਆਪਣੇ ਬਾਪ ਨੂੰ ਪਾਣੀ ਦਾ ਪਿਆਲਾ ਨਹੀਂ ਦਿੱਤਾ ਇਸਨੇ।
ਸ਼ਾਹਜਹਾਨ ਨੇ ਫਾਰਸੀ ਦਾ ਇੱਕ ਫਿਕਰਾ ਲਿਖਿਆ, ਬੇ ਅਹਿਸਾਨ ਪਿਦਰ ਬਹਾਦਰ ਮਾਂਦਮ, ਦੀਰੂਜ਼ ਲੱਖ ਸਵਾਰ ਬੂਦਮ, ਇਮਰੂਜ਼ ਮੁਹਤਾਜ ਚੱਕ ਕਾਸਾਏ ਆਬਮ। ਐ ਔਰੰਗਜ਼ੇਬ, ਸਮੇਂ ਦੀਆਂ ਬਾਤਾਂ ਨੇ, ਹਜੇ ਕੱਲ੍ਹ ਦੀਆਂ ਗੱਲਾਂ ਨੇ, ਮੇਰੇ ਹੁਕਮ ਵਿੱਚ ਲੱਖਾਂ ਸਵਾਰ ਖਲੋਂਦਾ ਸੀ, ਲੱਖਾਂ ਸਿਪਾਹੀ ਮੇਰੇ ਹੁਕਮ 'ਚ ਚੱਲਦੇ ਸੀ। ਅੱਜ ਸਮੇਂ ਨੇ ਕਰਵਟ ਬਦਲੀ, ਮੇਰੇ ਕੋਲ ਦਿੱਲੀ ਦਾ ਤਖਤ ਨਹੀਂ ਰਿਹਾ, ਮੈਂ ਪਾਣੀ ਦੇ ਇੱਕ ਪਿਆਲੇ ਲਈ ਮੁਹਤਾਜ ਹੋਇਆ ਫਿਰਦਾ। ਕੀ ਸਮਝਦੇ ਹੋ ਇਸ ਫਿਕਰੇ ਤੋਂ, ਸ਼ੇਅਰ ਤੋਂ? ਹਾਲਾਤ ਸਦਾ ਇੱਕ ਸਾਰ ਨਹੀਂ ਜੇ ਰਹਿੰਦੇ। ਜਿਹੜੇ ਅੱਜ ਗੱਦੀ ਨਸ਼ੀਨ ਨੇ, ਕੱਲ੍ਹ ਨੂੰ ਮਿੱਟੀ ਹੋ ਜਾਣਗੇ। ਜਿਹੜੇ ਭਾਂਡੇ ਖਾਲੀ ਨੇ, ਕੱਲ੍ਹ ਨੂੰ ਭਰ ਸਕਦੇ ਨੇ, ਭਰੇ ਖਾਲੀ ਹੋ ਸਕਦੇ ਨੇ। ਕੋਈ ਨੇਕ ਕੰਮ ਕਰੋ, ਜੇ ਰੱਬ ਨੇ ਤਾਕਤ ਦਿੱਤੀ ਹੈ, ਦੁਨੀਆ ਯਾਦ ਕਰੇ ਕੱਲ੍ਹ ਨੂੰ ਜਦੋਂ ਤਾਕਤ ਨਾ ਰਵੇ ਤੁਹਾਡੇ ਕੋਲ। ਤੇ ਜੇ ਮੰਦ ਕਰਮ ਹੀ ਕੀਤੇ ਤੇ ਲਾਹਨਤਾਂ ਹੀ ਰਹਿ ਜਾਂਦੀਆਂ ਦੁਨੀਆ ਤੇ, ਹੋਰ ਪੱਲੇ ਕੁਝ ਨਹੀਂ ਰਹਿੰਦਾ। ਔਰੰਗਜ਼ੇਬ ਏਡਾ ਜ਼ਾਲਮ ਸੀ, ਇਹ ਗਵਾਹੀ ਸਾਹਿਬਜ਼ਾਦਿਆਂ ਨੇ ਵੀ ਭਰੀ ਹੈ। 9 ਤੇ 7 ਸਾਲ ਦੀ ਉਮਰ ਹੈ ਗੁਰੂ ਗੋਬਿੰਦ ਸਿੰਘ ਦੇ ਛੋਟੇ ਲਾਲਾਂ ਦੀ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ। ਨਾਜ਼ਮ ਵਜ਼ੀਰ ਖਾਂ ਸਰਹੰਦ ਨੀਆਂ ਵਿੱਚ ਚਿਣਨ ਤੋਂ ਪਹਿਲਾਂ ਆਂਹਦਾ ਵੀ ਤੁਹਾਡੀ ਜਾਨ ਬਚ ਸਕਦੀ ਹੈ, ਦੀਨੇ ਇਸਲਾਮ 'ਚ ਆ ਜਾਓ, ਮੈਂ ਔਰੰਗਜ਼ੇਬ ਨੂੰ ਬੇਨਤੀ ਕਰਕੇ ਤੁਹਾਡੀ ਸਜ਼ਾ ਮੁਆਫ ਕਰਾਵਾਂਗਾ। ਤੇ ਜਿਹੜਾ ਉਹਨਾਂ ਜਵਾਬ ਦਿੱਤਾ ਨਾ, ਉਹ ਪੰਜ ਵਕਤ ਦੇ ਨਮਾਜ਼ੀ ਅੱਲਾ ਯਾਰ ਖਾਂ ਨੇ ਲਿਖਿਆ ਹੈ, पढ़ के नमाज़ पिता को जो करता कैद हो, खल्क को उससे नेकी की भला क्या उम्मीद हो। ਐ ਵਜ਼ੀਰ ਖਾਂ, ਜਿਹੜਾ ਆਪਣੇ ਬਾਪ ਨੂੰ ਕੈਦ ਵਿੱਚ ਰੱਖ ਕੇ ਮਾਰ ਸਕਦਾ ਹੈ ਤੇ ਦਾਅਵਾ ਕਰਦਾ ਹੈ ਨਮਾਜ਼ੀ ਹੋਣ ਦਾ, ਧਰਮੀ ਹੋਣ ਦਾ, ਸਾਨੂੰ ਕੀ ਉਮੀਦ ਹੈ, ਦੁਨੀਆ ਨੂੰ ਕੀ ਉਮੀਦ ਹੈ ਵੀ ਉਹ ਕਿਸੇ ਦਾ ਭਲਾ ਕਰੇਗਾ?
ਇੱਕ ਔਰੰਗਜ਼ੇਬ ਦਾ ਨਾ ਡਾਕਟਰ ਹੋਇਆ, ਫਿਜ਼ੀਸ਼ੀਅਨ, ਬਰਨੀਅਰ। ਇਹ ਬਹੁਤ ਸੂਝਵਾਨ ਹਕੀਮ ਸੀ, ਫਰਾਂਸੀਸੀ ਯਾਤਰੀ ਸੀ। ਇਹਨੇ ਇੰਗਲਿਸ਼ ਦੇ ਵਿੱਚ ਇਹ ਬੋਲ ਲਿਖੇ ਨੇ, Aurangzeb was the master of the art of dissimulation. Dissimulation ਦਾ ਮਤਲਬ ਹੈ ਆਪਣੇ ਅਸਲ ਮਨੋਰਥ ਨੂੰ ਅੰਦਰ ਲੁਕਾ ਕੇ ਰੱਖਣਾ, ਅੰਦਰ ਕੁਝ ਹੋਰ ਤੇ ਬਾਹਰ ਕੁਝ ਹੋਰ ਹੋਣਾ। ਇਹ ਬੰਦਾ ਐਡਾ ਸ਼ਾਤਰ ਸੀ, ਦੂਸਰੇ ਧਰਮ ਦਾ ਸਰਵਨਾਸ਼ ਕਰਕੇ ਆਪਣੇ ਆਪ ਨੂੰ ਦੁਨੀਆ ਅੱਗੇ ਧਰਮੀ ਕਿਵੇਂ ਵਿਖਾਉਣਾ ਹੈ ਚੰਗੀ ਤਰ੍ਹਾਂ ਜਾਣਦਾ ਸੀ। ਹਿੰਦੂਆਂ ਦਾ ਲਹੂ ਡੋਲ੍ਹ ਰਿਹਾ ਸੀ ਤੇ ਲੋਕਾਂ ਨੂੰ ਦਿਖਾਉਣ ਲਈ ਮੈਂ ਧਰਮੀ ਹਾਂ, ਪੰਜ ਵਕਤ ਦਾ ਨਮਾਜ਼ੀ ਬਣਿਆ ਬੈਠਾ ਸੀ, ਕਦੇ ਕੁਰਾਨ ਲਿਖਦਾ ਸੀ, ਕਦੇ ਕੋਈ ਨੇਕ ਕਰਮ ਕਰਕੇ ਵਿਖਾਉਂਦਾ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਇਹਦੇ ਬਾਬਤ ਲਿਖਿਆ ਹੈ ਵੀ ਚਲਾਕ ਬੜਾ ਸੀ, ਜ਼ਾਲਮ ਬੜਾ ਸੀ। ਖੁਸ਼ਸ਼ ਸ਼ਾਹੇ ਸ਼ਾਹਾਨ ਔਰੰਗਜ਼ੇਬ ਕੇ ਚਾਲਾਕ ਦਸਤ ਅਸਤ ਚਾਬੁਕ ਰਕੇਬ। ਜ਼ਫਰਨਾਮੇ 'ਚ ਫਾਰਸੀ ਦੇ ਬੋਲ ਨੇ। ਔਰੰਗਜ਼ੇਬ ਬੜਾ ਚਲਾਕ ਕਿਸਮ ਦਾ ਬੰਦਾ ਸੀ। ਅੱਗੇ ਮਹਾਰਾਜ ਆਂਹਦੇ ਨੇ, ਮਜ਼ਨ ਤੇਗ ਬਰ ਖੂਨ ਕਸ ਬੇਦਰੇਗ, ਤੁਰਾ ਨੀਜ਼ ਖੂੰ ਅਸਤ ਬਾ ਚਰਖ ਤੇਗ। ਐ ਔਰੰਗਜ਼ੇਬ, ਤੂੰ ਨਿਰਦਈ ਐ, ਤੂੰ ਤਲਵਾਰ ਦੇ ਨਾਲ ਲੋਕਾਂ ਦਾ ਲਹੂ ਨਾ ਡੋਲ੍ਹ। ਇੱਕ ਦਿਨ ਪਰਮਾਤਮਾ ਦੀ ਤਲਵਾਰ ਚੱਲੇਗੀ, ਤੇਰਾ ਲਹੂ ਡੁੱਲ੍ਹੇਗਾ। ਜਿੱਦਣ ਉਹਦੀ ਤਲਵਾਰ ਚੱਲੀ, ਤੂੰ ਉੱਠਣ ਜੋਗਾ ਨਹੀਂ ਰਵੇਂਗਾ। ਤੋ ਇਉਂ ਔਰੰਗਜ਼ੇਬ ਬਹੁਤ ਜ਼ਾਲਮ ਕਿਸਮ ਦਾ ਬੰਦਾ ਸੀ, ਜਿਹਨੇ ਆਪਣੇ ਭਾਈ ਨਹੀਂ ਛੱਡੇ, ਭੈਣ ਨਹੀਂ ਛੱਡੀ, ਬਾਪ ਮਾਰ ਦਿੱਤਾ। ਉਹ ਹਿੰਦੂਆਂ ਦੀ ਕੀ ਦੁਰਦਸ਼ਾ ਕਰੇਗਾ, ਆਪ ਸਮਝ ਲਓ। ਕਈ ਬੜਾ ਉਹਨੂੰ ਨਾਇਕ ਸਾਬਤ ਕਰਨ ਤੇ ਤੁਲੇ ਨੇ, ਅਖੇ ਜੀ ਉਹਨੇ ਇੰਡੀਆ ਦੀ ਡਿਵੈਲਪਮੈਂਟ ਬੜੀ ਕਰਾਈ। ਇਹ ਜਿੰਨੇ ਕਿਲ੍ਹੇ ਵੇਂਹਦੇ ਓ, ਇਹਨਾਂ ਦੀਆਂ ਨੀਆਂ 'ਚ ਲੱਖਾਂ ਖੋਪੜ ਪਾਏ ਨੇ ਉਹਨੇ ਹਿੰਦੂਆਂ ਦੇ। ਤੇ ਜਿਹਨੂੰ ਜ਼ਿਆਦਾ ਚਾਅ ਹੈ ਨਾ ਉਹਨੂੰ ਨਾਇਕ ਮੰਨਣ ਦਾ, ਤੇ ਨਾਇਕ ਦੇ ਨਕਸ਼ੇ ਕਦਮਾਂ ਤੇ ਚੱਲੋ ਫਿਰ। ਔਰੰਗਜ਼ੇਬ ਨੇ ਭੈਣ ਮਾਰੀ ਹੈ, ਤੁਸੀਂ ਆਪਣੇ ਘਰ ਜਾਓ ਤੇ ਭੈਣ ਮਾਰੋ ਪਹਿਲਾਂ। ਉਹਨੇ ਭਰਾ ਮਾਰੇ ਨੇ, ਭਤੀਜਾ ਮਾਰਿਆ, ਬਾਪ ਮਾਰਿਆ, ਪਹਿਲਾਂ ਤੇ ਇਹ ਕਰਮ ਕਰੋ ਤੇ ਫਿਰ ਉਹਨੂੰ ਨਾਇਕ ਮੰਨ ਲਿਓ। ਦੁਨੀਆ ਦਾ ਸਭ ਤੋਂ ਨੀਚ ਸਭ ਤੋਂ ਨਿਰਦਈ ਅਗਰ ਕੋਈ ਰਾਜਾ ਹੋਇਆ ਹੈ ਤੇ ਔਰੰਗਜ਼ੇਬ ਅਵਲ ਨੰਬਰ ਤੇ ਆਵੇਗਾ, ਬਾਕੀ ਇਹਦੇ ਤੋਂ ਸਾਰੇ ਉਰਾਂ ਨੇ। ਜੋ ਹਿੰਦੂਆਂ ਦੀ ਦੁਰਦਸ਼ਾ ਕੀਤੀ ਹੈ, ਉਹ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਕਵੀ ਰਾਜ ਸੰਤੋਖ ਸਿੰਘ ਨੇ ਲਿਖੀ ਹੈ। ਕਰੇ ਉਤਾਰਨ ਸਰਬ ਜਨੇਊ, ਤੋਲ ਸਵਾ ਮਨ ਹੋਇਸ ਤੇਊ। ਰੋਜ਼ ਦੇ ਸਵਾ ਮਣ ਜੰਜੂ ਲਾਹ ਕੇ ਔਰੰਗਜ਼ੇਬ ਕਿਧਰੇ ਖਾਣਾ ਖਾਂਦਾ ਸੀ। ਹੁਣ ਜਿਹੜੇ ਹਿੰਦੂ ਵੀਰ ਜੰਜੂ ਪਾਉਂਦੇ ਨੇ, ਤੁਸੀਂ ਜੰਜੂ ਧਿਆਨ ਨਾਲ ਵੇਖੋ, ਇੱਕ ਬਰੀਕ ਸੂਤ ਦਾ ਧਾਗਾ ਹੈ, ਬਹੁਤ ਥੋੜਾ ਭਾਰ ਹੈ। ਕਿੰਨੇ ਜੰਜੂ ਹਿੰਦੂਆਂ ਦੇ ਗਲਾਂ ਚੋਂ ਲਹਿੰਦੇ ਹੋਣਗੇ ਤੇ ਤੋਲ ਸਵਾ ਮਣ ਬਣਦਾ ਹੋਵੇਗਾ, ਆਪ ਸਮਝ ਲਓ। ਹਜ਼ਾਰਾਂ ਜੰਜੂ ਲਾਹੁਣ ਦਾ ਤਰੀਕਾ ਕੀ ਹੈ? ਪ੍ਰੇਮ ਨਾਲ ਸਮਝਾਉਂਦੇ ਨੇ, ਜੇ ਕੋਈ ਮੰਨ ਜਾਂਦਾ ਠੀਕ ਹੈ, ਜੰਜੂ ਲਾਹ ਲੈਂਦੇ ਨੇ। ਜੇ ਕੋਈ ਪ੍ਰੇਮ ਨਾਲ ਨਹੀਂ ਮੰਨਦਾ ਤੇ ਜਜ਼ੀਆ ਲਾਇਆ ਜਾਂਦਾ ਹੈ, ਗੈਰ ਮੁਸਲਮਾਨਾਂ ਨੂੰ ਟੈਕਸ ਦੇਣਾ ਪੈਂਦਾ ਹੈ। ਜੇ ਜਜ਼ੀਏ ਨਾਲ ਵੀ ਕੋਈ ਨਹੀਂ ਦੀਨੇ ਇਸਲਾਮ ਵੱਲ ਜਾਂਦਾ ਤੇ ਫਿਰ ਡਰ ਦਿੰਦੇ ਨੇ। ਜੇ ਡਰ ਕੇ ਵੀ ਕੋਈ ਜੰਜੂ ਨਹੀਂ ਲਾਹੁੰਦਾ ਤੇ ਫਿਰ ਗਲੂਆ ਵੱਢ ਕੇ ਜੰਜੂ ਲਾਹੁੰਦੇ ਨੇ। ਸਵਾ ਮਣ ਜੰਜੂ ਰੋਜ਼ ਲਹਿਣਾ ਲਹਿਣਾ ਹੈ। ਹਿੰਦੁਸਤਾਨ ਦੀ ਧਰਤੀ ਹਿੰਦੂਆਂ ਦੇ ਲਹੂ ਦੇ ਨਾਲ ਰੰਗ ਦਿੱਤੀ, ਇਉਂ ਜਾਪਿਆ ਜਿਵੇਂ ਗਲੀਚਾ ਵਿਛਿਆ ਹੈ। ਸਿਆਹੀ ਏ ਜ਼ਬਰ ਔਰੰਗਜ਼ੇਬ ਚੁਨ ਅਬਰ ਫਿਸ਼ਾਂ ਗਿਰੇ, ਬੰਤਾ ਸਿੰਘ ਗੋਇਦ ਹਿੰਦੁਸਤਾਨ ਰਾ ਪੋਸ਼ੀਦ ਸਿਆਰੇ। ਇੱਕ ਫਾਰਸੀ ਦਾ ਫਿਕਰਾ ਮੈਂ ਔਰੰਗਜ਼ੇਬ ਦੇ ਜ਼ੁਲਮ ਤੇ ਲਿਖਿਆ ਹੈ। ਔਰੰਗਜ਼ੇਬ ਕਾਲਖ ਨਾਲ ਭਰਿਆ ਹੋਇਆ ਇਨਸਾਨ ਸੀ। ਹਿੰਦੁਸਤਾਨ ਦੇ ਉੱਪਰ ਇਉਂ ਛਾਇਆ ਹੋਇਆ ਸੀ ਜਿਵੇਂ ਬੱਦਲ ਛਾਏ ਹੋਣ ਤੇ ਸੂਰਜ ਨਜ਼ਰ ਹੀ ਨਹੀਂ ਆਉਂਦਾ, ਧਰਮ ਦਾ ਸੂਰਜ ਦਿਖਣੋਂ ਹਟ ਗਿਆ। ਇਸ ਜ਼ਾਲਮ ਬੰਦੇ ਦੀ ਤਾਰੀਕੀ ਕਰਕੇ, ਕਾਲਖ ਕਰਕੇ, ਡਰ ਕਰਕੇ, ਸਹਿਮ ਕਰਕੇ ਸਾਰਾ ਦੇਸ਼ ਡਰਿਆ ਹੋਇਆ ਸੀ। ਤੋ ਔਰੰਗਜ਼ੇਬ ਇੱਕ ਦਿਨ ਸੋਚੀਂ ਪੈ ਗਿਆ ਵੀ ਹਿੰਦੂਆਂ ਦੀ ਆਬਾਦੀ ਬੜੀ ਹੈ, ਮੇਰੀ ਉਮਰ ਲੰਘ ਜਾਵੇਗੀ, ਇਹ ਸਾਰੇ ਮੈਂ ਜੰਜੂ ਨਹੀਂ ਲਾਹ ਪਾਉਣੇ। ਕੋਈ ਐਸਾ ਵਾਰ ਕਰਾਂ, ਇੱਕੇ ਝਟਕੇ ਦੇ ਨਾਲ ਹਿੰਦੂ ਧਰਮ ਖਤਮ ਹੋ ਜਾਵੇ।
ਇਹਨੇ ਫਿਰ ਵਿਉਂਤ ਘੜੀ ਵੀ ਹਿੰਦੂ ਲੋਕਾਂ ਦੇ ਆਗੂ ਨੇ ਕਸ਼ਮੀਰੀ ਪੰਡਤ, ਕਾਸ਼ੀ ਦੇ ਪੰਡਤ, ਜਾਂ ਜਿੱਥੇ ਜਿੱਥੇ ਵੀ ਵਿਦਵਾਨ ਪੰਡਤ ਨੇ, ਬ੍ਰਾਹਮਣ ਨੇ, ਉਹਨਾਂ ਨੂੰ ਕਨਵਰਟ ਕਰਾਂ। ਉਹਨਾਂ ਨੂੰ ਕਨਵਰਟ ਕਰਾਂਗਾ ਜਿਹੜੇ ਕੌਮ ਲਈ ਥਿੰਕ ਟੈਂਕ ਨੇ, ਜਿਨ੍ਹਾਂ ਪਿੱਛੇ ਕੌਮ ਚੱਲਦੀ ਹੈ। ਜਦੋਂ ਉਹਨਾਂ ਨੇ ਜੰਜੂ ਲਾਹ ਕੇ ਕਲਮਾ ਪੜ੍ਹ ਲਿਆ ਤੇ ਉਹਨਾਂ ਦੇ ਪਿੱਛੇ ਹੀ ਸਾਰੇ ਹਿੰਦੂ ਆਉਣਗੇ, ਜਿਹੜਾ ਨਾ ਆਵੇਗਾ ਉਹਦਾ ਧੱਕੇ ਨਾਲ ਜੰਜੂ ਲਾਹਵਾਂਗੇ। ਇਹਨੇ ਪਹਿਲਾ ਪਰਵਾਨਾ ਜਿਹੜਾ ਲਿਖਿਆ ਹੈ, ਚਿੱਠੀ ਜਿਹੜੀ ਲਿਖੀ ਹੈ, ਉਹ ਕਸ਼ਮੀਰ ਜਾਂਦੀ ਹੈ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਜ਼ਿਕਰ ਹੈ, ਲਿਖ ਪਰਵਾਨੇ ਪੁਨਹ ਪਠਾਏ, ਪ੍ਰਥਮ ਪੁਰੀ ਕਸ਼ਮੀਰ ਸਿਧਾਏ। ਇਹਦੀ ਚਿੱਠੀ ਜਦੋਂ ਕਸ਼ਮੀਰ ਪਹੁੰਚਦੀ ਹੈ, ਸੂਬਾ ਤਿਹ ਠਾਂ ਅਫਗਨ ਸ਼ੇਰ, ਕਰਤ ਹੁਕਮ ਸੋ ਸਗਰੇ ਜ਼ੇਰ। ਗਵਰਨਰ ਆਫ ਕਸ਼ਮੀਰ ਇਫਤਖਾਰ ਖਾਨ ਨੂੰ ਇਹਨੇ ਲਾਇਆ ਸੀ, ਜਿਹਨੂੰ ਖਿਤਾਬ ਸ਼ੇਰ ਅਫਗਾਨ ਖਾਨ ਦਾ ਦਿੱਤਾ ਸੀ। ਉਹਨੇ ਚਿੱਠੀ ਪੜ੍ਹੀ, ਉਹਨੇ ਵਾਰਨਿੰਗ ਦਿੱਤੀ ਕਸ਼ਮੀਰੀ ਪੰਡਤਾਂ ਨੂੰ ਵੀ ਤੁਹਾਨੂੰ ਜੰਜੂ ਲਾਹੁਣੇ ਪੈਣਗੇ, ਨਹੀਂ ਤੇ ਤੁਹਾਡਾ ਖੁਰਾ ਖੋਜ ਮਿਟਾ ਦਵਾਂਗਾ ਮੈਂ। ਕਸ਼ਮੀਰੀ ਪੰਡਤਾਂ ਦੇ ਆਗੂ ਸਨ ਕਿਰਪਾ ਰਾਮਦੱਤ ਜੀ, ਉਹਨਾਂ ਕੁਝ ਮੋਹਲਤ ਲੈ ਲਈ। ਔਰ ਜਦੋਂ ਬੰਦਾ ਦੁਖੀ ਹੁੰਦਾ ਹੈ ਨਾ, ਆਪਣੇ ਇਸ਼ਟ ਵੱਲ ਭੱਜਦਾ ਹੈ। ਸਿੱਖ ਦੁਖੀ ਹੋਵੇ ਗੁਰਦੁਆਰੇ ਜਾਵੇਗਾ, ਹਿੰਦੂ ਮੰਦਰ ਜਾਵੇਗਾ, ਮੁਸਲਮਾਨ ਮਸਜਿਦ ਵੱਲ ਦੌੜੇਗਾ। ਕਿਰਪਾ ਰਾਮਦੱਤ ਜੀ ਸੈਂਕੜੇ ਪੰਡਤਾਂ ਨੂੰ ਨਾਲ ਲੈ ਕੇ ਸ਼ਿਵਜੀ ਭਗਵਾਨ ਦੇ ਚਰਨਾਂ ਵਿੱਚ ਅਮਰਨਾਥ ਮੰਦਰ ਪਹੁੰਚੇ ਤੇ ਉੱਥੇ ਤਰਲਾ ਲਿਆ, ਪ੍ਰਗਟ ਹੋ ਕੇ ਸਾਡੀ ਰੱਖਿਆ ਕਰੋ। ਕੋਈ ਨਾ ਬੌੜਿਆ। ਭੁੱਖੇ ਤਿਹਾਏ ਬੈਠ ਗਏ ਵੀ ਜਾਨ ਜਾਂਦੀ ਤੇ ਜਾਵੇ, ਅੰਨ ਨਹੀਂ ਮੂੰਹ ਨਾਲ ਲਾਉਣਾ, ਨਹੀਂ ਤੇ ਦਰਸ਼ਨ ਦਓ। ਵੈਸੇ ਵੀ ਸ਼ੇਰ ਅਫਗਾਨ ਖਾਨ ਨੇ ਮਾਰ ਤੇ ਦੇਣਾ ਹੀ ਹੈ। ਸੂਰਜ ਪ੍ਰਕਾਸ਼ ਵਿੱਚ ਲਿਖਿਆ ਹੈ, ਪ੍ਰਾਨ ਅੰਤ ਲਉ ਦਿਜ ਭਏ, ਜਾਣੇ ਹਿਰਦੈ ਤ੍ਰਿਨੈਨ, ਕਿਰਪਾ ਧਾਰ ਪੱਤਰੀ ਬਿਖੇ ਲਿਖ ਉਪਾਏ ਕੇ ਬੈਨ। ਸ਼ਿਵਜੀ ਮਹਾਰਾਜ ਪ੍ਰਗਟ ਹੋਏ, ਇੱਕ ਚਿੱਠੀ ਦਿੱਤੀ। ਕਿਧਰੇ ਕਿਧਰੇ ਜ਼ਿਕਰ ਹੈ ਵੀ ਇੱਕ ਆਵਾਜ਼ ਪ੍ਰਗਟ ਹੋਈ ਸੀ। ਖੈਰ, ਲਿਖਿਆ ਹੋਇਆ ਹੈ ਪੱਤਰ ਦੇ ਉੱਤੇ, ਸ਼੍ਰੀ ਨਾਨਕ ਜਗ ਗੁਰੂ ਬਿਸਾਲਾ, ਅਪਰਮੇਯ ਸਮਰੱਥ ਕਲ ਕਾਲਾ, ਤਿਨ ਗਾਦੀ ਪਰ ਬੈਠਿਓ ਜੋਏ, ਕਾਜ ਤੁਮਾਰਹਿ ਸਾਰੈ ਸੋਏ। ਆਖਣ ਲੱਗੇ, ਕਲਯੁਗ ਦੇ ਅਵਤਾਰ ਗੁਰੂ ਨਾਨਕ ਦੇਵ ਮਹਾਰਾਜ ਨੇ, ਪ੍ਰਭੂ ਦਾ ਨਾਰਾਇਣ ਦਾ ਸਰੂਪ, ਉਹਨਾਂ ਦੇ ਗੱਦੀ ਨਸ਼ੀਨ ਨੌਵੇਂ ਗੁਰੂ ਨਾਨਕ ਤੇਗ ਬਹਾਦਰ ਹੀ ਸਨਾਤਨ ਮਤ ਨੂੰ ਰੱਖ ਸਕਣਗੇ। ਉਹਨਾਂ ਕੋਲ ਜਾ ਕੇ ਮੇਰੇ ਵੱਲੋਂ ਬੇਨਤੀ ਕਰੋ, ਹੋਰ ਤੁਹਾਨੂੰ ਕੋਈ ਨਹੀਂ ਰੱਖ ਸਕਦਾ। ਸੌਖਾ ਸਮਝਾ ਦੇਵਾਂ।